ਆ ਜਾ ਆ ਜਾ, ਗਏ ਹੁਣ ਤਾਂ ਘੁੱਗੀਆਂ ਘਟਾਰਾ ਘਰ ਨੂੰ। ਕੀ ਗੱਲ ਜੀ, ਸੁਰਾ ਲੈਂਦਾ
ਹੂੰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਭਾਈ ਬਿੰਦਰ?
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਯਾਰ ਪੰਪ ਪੰਪ ਦਾ ਤਾਂ ਕੰਮ ਹੋ ਗਿਆ ਅੱਜ।
ਅੱਛਾ, ਬਣਾਦਾ ਨਵਾਂ।
ਹਾਂ, ਉਹ ਤਾਂ ਗਿਆ ਫੁੱਟ, ਨਵਾਂ ਬਣਾਤਾ।
ਚਲੋ ਵਧੀਆ ਬਣ
ਤੇਰੇ ਬਾਹਰ ਨਹੀਂ ਦੂਆ ਵੀ ਸੋਰ ਆ ਲਿਆ ਆ।
ਬਣਨੇ ਕਾ ਮੈਨੂੰ ਹੁਣ ਨਵਾਂ ਪੰਪ ਮਿਲ ਜੂ।
ਓਏ ਇੱਕ ਤਾਂ ਜਾਲ ਨਹੀਂ ਤਾਂ ਹੋਣਾ, ਹੁਣ ਅਸੀਂ ਤਿੰਨ ਪੰਪ ਚਾਲੂ ਕਰ ਲਏ, ਸਮਝ ਲੈ।
ਹਾਂ। ਅੱਛਾ, ਠੀਕ ਹੈ।
ਤਿੰਨ ਹੋ ਗਏ ਚਾਲੂ ਹੁਣ। ਜਿਹੜਾ ਸਾਡਾ ਪਹਿਲਾਂ ਖਰਾਬ ਤਾਂ ਉਹ ਵੀ ਚਾਲੂ ਕਰ ਲਿਆ, ਹੁਣ ਇੱਕ ਫੇਲ ਹੋ ਗਿਆ, ਸਮਝ ਲੈ।
ਹਾਂ।
ਆਈਆਂ ਢੋਲ ਗਈਆਂ ਕੰਮ, ਢੋਲ ਗਈ ਕੰਮ ਹੋਣੀ ਸੀ, ਹੋਰ ਕਹਿੰਦਾ ਹੋਰ ਸਮਾਨ ਤਾਂ ਖਰਾਬ ਹੈ ਤਾਂ
ਅੱਛਾ। ਹਾਂ ਹਾਂ,
ਦੋ ਪੰਪ ਚਾਲੂ ਹੋਏ।
ਮੈਂ ਵੀ ਪਿੱਛੇ ਜੇ ਅੱਜ ਮੇਰਾ ਵੀ ਖੜ ਗਿਆ ਤਾਂ ਪਿੱਛੇ ਜੇ ਮੋਟਰ ਪਵਾ ਕੇ ਉਹ ਬੈਟਰੀ ਪਵਾ ਕੇ ਲਿਆਇਆ ਉਹਦੀ ਨਵੀਂ।
ਹੈ। ਆਹੋ, ਦੇਖੋ ਜਿਹੜੀ ਨਾ ਤੇਰੀ ਇਹ ਸਪਰੇਅ ਦੀ ਸੜੀ ਆ, ਬੈਟਰੀ ਵਾਲੇ ਪੰਪ ਦੀ ਆ, ਨਜ਼ਾਰਾ ਹੈਗਾ ਇਹਦਾ, ਹੈ ਕਿ ਨਹੀਂ?
ਹਾਂ, ਇਹ ਤਾਂ ਹੈ।
ਬੰਦਾ ਥੱਕਦਾ ਹੀ ਨਹੀਂ, ਥੱਕਦਾ ਹੀ ਨਹੀਂ ਬੰਦਾ।
ਇੰਜਨ ਇੰਜਨ ਵਾਲੇ ਨਾਲੋਂ ਵਧੀਆ ਇਹ। ਹਾਂ,
ਹੁਣ ਜਿਹੜਾ ਸਿਆੜ ਸਿਆੜ ਕਰਨੀ ਤਾਂ ਨਜ਼ਾਰਾ ਹੈ, ਹੈ ਕਿ ਨਹੀਂ?
ਨਾ ਉਹ ਵੀ ਜਿੱਕਣ ਚਲੋ ਗੰਨੇ ਪਰ ਵੀ ਕਰਨੀ ਹੈ, ਜਿੱਕਣ ਹੁਣ ਜੇ ਸਿਆਲ ਸਿਆਲ ਵੀ ਜਾਣਾ ਹੈ ਤਾਂ ਵੀ ਮਾੜੀ ਰੇਸ ਘੱਟ ਕਰਕੇ ਵਿੱਚ ਵਿੱਚ ਲੈ ਜਾ ਮਾੜੀ।
ਉਹੀ ਤਾਂ ਇਹੀ ਤਾਂ ਸਵਾਦ ਹੈ ਇਹਦਾ ਪੰਪ ਦਾ।
ਹਾਂ ਹਾਂ, ਜੇਕਰ ਖਾਲਾ ਵੀ ਕਰਨੀ ਹੈ ਝਟਪਟ ਕਰਦੇ ਆ, ਕੋਈ ਵੀ ਕਰਦੇ ਆ, ਉਹ ਦੇਖ ਲੈ ਜਿੱਕਣ ਮਰਜੀ ਜਿੰਨੀ ਕੁ ਮਰਜੀ ਦਵਾਈ।
ਹੋਰ ਉਹਨੇ ਜਿੰਨੀ ਦੇ ਮਰਜ਼ੀ ਰੇਸ ਕਰ ਲਾ।
ਹਾਂ, ਜਿੰਨੀ ਕੁ ਮਰਜੀ ਰੇਸ ਕਰ ਲਾ, ਉਨੀ ਕੁ ਦਵਾਈ ਕਰ ਜਾਣੀ।
ਵਾਹ,
ਇਹ ਤਾਂ ਫਾਇਦਾ।
ਸਾਲਾ ਪੰਪ ਪੰਪ ਕਰਾਓ ਤਾਂ ਪਿੱਛੇ ਜਾ ਉਹਨੂੰ ਦੂਏ ਨੂੰ ਅੱਗ ਲੱਗ ਗਈ ਸਾਲਾ ਜੀ, ਨੀਲੇ ਜੇ ਨੂੰ। ਜਦ ਉਹਨੂੰ ਅੱਗ ਲੱਗੀ, ਚੱਠੇ ਨੂੰ ਛੱਡਿਆ ਮੈਂ।
ਅੱਛਾ, ਇਹ ਦੂਆ ਜੱਠੇ ਦੂਆ ਜੱਠੇ ਬਗਰ ਗਿਆ ਅੱਜ।
ਅੱਜ ਦੂਆ ਸਾਲਾ ਜੱਥੇ ਤੇ ਕੰਧ ਆ ਨਾ, ਜਿਹੜੀ ਆਹ ਕੰਧ ਹੈ,
ਉਹਦੀ ਸਾਲੀ ਦੀ ਮੋਟਰ, ਉਹਦੀ ਮੋਟਰ ਅੱਜ ਦੇਖੀ ਮੈਂ ਸਾਲੀ ਜਮਾਂ ਹੀ ਜਲੀ ਪਈ ਆ ਮੋਟਰ ਉਹਦੀ,
ਹਾਂ
ਇਹਨੂੰ ਕਿਹਨੂੰ ਉਹ ਤਾਂ ਅੱਗ ਤਾਂ ਲੱਗੀ ਦੀ ਆ, ਤਾਂ ਹੀ ਅੱਗ ਲੱਗੀ ਤੀ ਉਹਨੂੰ।
ਉਹ ਦੂਏ ਦੀ। ਹਾਂ, ਜਮਾਂ ਹੀ ਜਲ ਗਈ ਮੋਟਰ ਸਾਲੀ ਉਹ।
ਦੇਖ ਇੱਥੇ ਆਹ ਜਿਹੜੀ ਕੰਧ ਹੈ, ਦਸੀ ਟੁੱਟੀ ਆ, ਗੱਭੇ ਵੱਜਿਆ ਬਸ।
ਹਾਂ। ਅੱਛਾ, ਥੱਲੇ ਤੇ ਫੁੱਟੇ ਸਾਈਡ ਪਰ ਤੇ?
ਲੈ ਸਾਈਡ ਗੱਭੇ ਤੇ ਸਾਈਡ ਪੱਤੇ ਸਾਈਡ ਪੱਤੇ ਵਿੱਚੇ ਪਿਆ, ਦੇਖ ਲਈ।
ਅੱਛਾ, ਦੇਖ,
ਵਾਹ, ਵਿੱਚੇ ਪਿਆ ਵਾ ਉਹਦਾ ਛੱਡੀ ਮੈਂ ਨਿਊਜ਼ੀਲੈਂਡ ਨਿਊਜ਼ੀਲੈਂਡ ਹੋਣੀ ਆ ਵਿੱਚ ਮੱਟ ਬੀਜ ਦੇ
ਪਤਾ ਨਹੀਂ, ਸ਼ਾਇਦ ਹੋਵੇ ਭਾਈ ਬਈ ਕੋਈ।
ਹੈ।
ਉਹ ਹਾਂ, ਸਾਈਡ ਪਰ ਜਿਹੜਾ ਢੱਕਣ ਜਾਊਗਾ ਭਾਈ ਹੁੰਦੀ ਕਈ ਵਾਰ।
ਹਾਂ ਹਾਂ, ਮਹਾ ਨਿਊਜ਼ੀਲੈਂਡ ਹੋ ਗਿਆ ਵਿੱਚ, ਮੈਂ ਛੱਡ ਕੇ ਨਾ ਇਹਨੂੰ, ਮਹਾ ਨਹੀਂ ਸਾਰੀ ਠੰਡੇ ਦੀ ਬੋਤਲ ਆਊ ਕੋਈ ਕੁਆੜ ਦੇ ਹੈ ਕਿ ਨਹੀਂ?
ਹਾਂ ਹਾਂ, ਇਹ ਤਾਂ ਹੈ। ਠੀਕ ਹੈ, ਠੀਕ ਹੈ।
ਦੂਜੇ ਦੋਵੇਂ ਮੋਟਰਾਂ ਜਿਹੜੀਆਂ ਵੀ ਤੇ ਦੂਏ ਦੀਆਂ।
ਦੋਏ ਸੜ ਗਈਆਂ ਉਹਦੀਆਂ ਸੁੱਚਾਂ ਪਵਾਈਆਂ ਪੰਪ ਦੀਆਂ ਨਵੀਆਂ ਆਪਣੇ ਵਾਲੇ ਦੀਆਂ।
ਹਾਂ,
ਇਹਦਾ ਤਾਂ ਠੀਕ ਆ ਸਾਰਾ ਜਿਹੜਾ ਸਰੋਪ ਕਰਵਾਇਆ ਏ।
ਆਪਣੇ ਤੇ ਨਵੀਆਂ ਨਵੀਆਂ ਬਣੇ ਦੀਆਂ।
ਚਾਚਾ ਆ ਗਿਆ, ਉਹਨੂੰ ਪੰਪ ਦੇ ਯਾਰ ਚੱਕ ਕੇ।
ਇਹਨੇ ਸਪਰੇਅ ਕਰਨੀ ਹੁਣ।
ਆ ਗਿਆ ਜਾਵਾਂ ਕੱਢ ਕੇ।
ਦੇ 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 ਦੇ
ਆਹੋ,
ਆ ਲੈ ਜੀ।
ਪਲੇ ਵਾਲਾ ਦੇ ਉਹਦਾ ਢੱਕਣ ਮਾੜਾ ਜਿਹਾ ਬਿੰਦਰ ਕਰਨੇ ਵਾਲਾ ਲੋਟ ਯਾਰ।
ਵੀੜਾ
ਓ
ਟੱਕਰ ਮਿਲੇ ਨੂੰ ਤੇ ਰੋਪੜ ਤੇ ਲਿਆਉਣਾ ਪੈਣਾ।
ਢੱਕਣ ਨਹੀਂ ਮਿਲਿਆ। ਓਏ ਉਹ ਢੱਕਣ ਸੈੱਟ ਕਰਕੇ ਦਊਂਗਾ ਮੈਂ।
ਤੂੰ ਰਹਿਣੇ ਦੇ ਲੈ, ਟੱਕਰ ਲਿਆਉਂਗੇ।
ਉਹ ਢੱਕਣ ਤੜਿਆ ਪਿਆ, ਉਹ ਢੱਕਣ ਨਵਾਂ ਪਾ ਕੇ ਦਊਂਗੇ। ਹੁਣ ਸਪਰੇਅ ਕਰਨ ਜਾਣਾ,
ਹੂੰ।
ਚੱਲ ਫੇਰ ਚੱਲੀਏ ਹੁਣ।
ਹਾਂ, ਚੱਲ ਚੱਲੀਏ।
ਸ਼ਾਮ ਨੂੰ ਕਣਕ ਵੀ ਭਰਦੀ ਜਿਹੜੀ ਰਹਿੰਦੀ ਆ।
ਹੋਰ ਕੰਮ ਕਰੀਏ ਕੋਈ, ਦੇਖੀਏ।
ਹੋਰ ਕਿਆ ਯਾਰ, ਪਸ਼ਵਾ ਚੱਲਦੀ ਆ ਹੁਣ। ਜੇ ਆਪਣਾ ਕਿੱਲਾ ਵੀ ਕੱਢਿਆ ਹੁੰਦਾ ਹੁਣ ਤੇ ਕਿੱਲਾ ਕਿ ਨਿਕਲਣਾ ਹੈ ਕਿ ਨਹੀਂ?
ਹੂੰ। ਜਿਹੜਾ ਨਿਕਲਿਆ ਉਹਨਾਂ ਦਾ ਕੱਢੀਏ।
ਇੱਕ ਕਿੱਲਾ ਕੱਢਿਆ ਹੁਣ, ਇੱਕ ਸਾਜਰੀ
ਸਾਲਾ ਪੰਪਾਂ ਨੇ ਦਮ ਤੋੜਿਆ ਪਾ ਕਿੰਨੇ ਦਿਨਾਂ ਨੇ। ਬੜਾ ਪੰਪ ਉਧਰ ਦਾ ਛੋਟਾ ਢੂਣ ਲੱਗ ਜਾਂਦਾ, ਛੋਟਾ ਉਧਰ ਦਾ ਇਹਨੂੰ ਕੀੜੀ ਵਾਲੀ ਸਪਰੇਅ ਹੋ ਗਈ ਜੀ, ਕਾਸੇ ਵਾਲੀ ਹੋ ਗਈ। ਅੱਠ ਕੀੜੀ।
ਜਾਥਾ ਹੀ ਮੀਂਹ ਨਹੀਂ ਪੈ ਜਾਥਾ ਹੀ ਮੀਂਹ ਪੈਣਾ, ਮੀਂਹ ਨਹੀਂ ਪੈਂਦਾ ਜਾਥਾ ਹੀ ਤੇ ਕਸੂਆ ਵੀ ਲੱਗਣਾ ਗੰਨੇ ਨੂੰ, ਠੀਕ ਨਹੀਂ? ਤੋਤਾ ਵੀ ਹੋਣਾ, ਸੁੰਡੀ ਵੀ ਹੋਣੀ, ਸਭ ਕੁਝ ਹੋਣਾ ਹੈ। ਜਾਂ ਮੀਂਹ ਪੈਣ ਲੱਗ ਗਿਆ ਜਾਂ ਸੈੱਟ ਹੋ ਜਾਣਾ ਇਹਨੇ ਬਰਸਾਤ ਮੈਂ ਜਾ ਕੇ, ਹੈਨਾ?
ਹੂੰ।
ਹਾਂ, ਚੱਲ ਦੇਖੀਏ ਫਿਰ, ਚੱਲ ਫਿਰ ਉੱਠ।
ਆ ਚੱਲ ਚੱਲੀਏ।
ਮੈਂ ਕਿਹਾ ਕਾਕੇ ਰੱਖੋ ਥੈਲੇ ਥੂਲੇ, ਫਿਰ ਦੇਖੀਏ ਸ਼ਾਮ ਨੂੰ। ਥੈਲੇ ਵੀ ਨਹੀਂ ਹੈਗੇ, ਥੈਲੇ ਵਾਲੇ ਮੈਂ ਢੇੜ ਤੇ ਪੱਲੀਆਂ ਬਣਾ ਨਹੀਂ ਹੋਈਆਂ।
ਪੰਜ ਸੱਤ ਪੰਜ ਕੁ ਥੈਲੇ ਹੋਣੇ ਆ ਤਾਂ ਹੂੰ।
ਕਿਹੜੇ ਉੱਪਰ ਇਹ ਵੀ ਤਾਂ ਦੇਖਣੇ ਪੈਣੇ ਕਿਧਰੇ ਪੰਜ ਉੱਥੇ ਤਾਂ ਨਹੀਂ ਭਾਈ ਮੋਟਰ 'ਚ ਡਾਈ ਡੂਏ ਵਾਲੀ ਪੰਜ ਕੁ ਹੁਣ ਬਹੁਤ ਹੈ ਬਸ।
ਦੇਖ ਲੈਂਦੇ ਆ ਚੱਲ।
ਚੱਲ ਫਿਰ ਚੱਲੀਏ।
ਅੱਛਾ,
ਚੱਕ ਆਹ ਆਪਣੀ ਸਮਾਨ ਨੂੰ ਜਾਂ ਚਾਬੀ ਚੱਕ ਆਹ ਲੈ ਫੜ।
ਤੂੜੀ ਨੂੰ ਵੀ ਕਰਦੇ, ਉਹਨੂੰ ਕਿ ਤੂੜੀ ਬਣਾ ਦੇ ਹੁਣ।
ਤੂੜੀ ਵਾਲੇ ਨੂੰ ਤੂੰ ਕਹਿ।
ਇਕੱਠੀ ਦੀ ਆ।
ਵਾਹਿਗੁਰੂ ਵਾਹਿਗੁਰੂ।
ਚੱਲ ਚੱਲੀਏ ਫਿਰ, ਉੱਠ ਆ ਜਾ।
ਚੱਲ ਲੈ ਬਣਾ ਦਿੱਤਾ।
ਕਿਆ ਬਣਾਤਾ?
ਉਹ ਆਹ ਗਲਤ ਹੁੰਦੀ ਸੀ ਜਦੋਂ ਮਾੜੀ ਜੀ ਤਾਗਾ ਪਲਵੇਟ ਕੇ ਆਪਣ ਸੈੱਟ ਕਰਤੀ ਬਸ।
ਬਣਾਤਾ ਫੁੱਦੂ ਬਣਾਤਾ ਪੰਪ ਦਾ।
ਪੰਪ ਦਾ ਪੰਪ ਉਰੇ ਦੇ ਫੁੱਟਿਆ ਤੇ ਗੱਗੇ ਉਰੇ ਦੇ ਫੁੱਟਿਆ ਪੰਪ ਉਰੇ ਦੇ ਆਏ ਬੱਖੀ ਬਾਹਰ ਆ ਬੱਦਰੀ ਟੁੱਟ ਗਈ ਆਹ ਹੇਠਾਂ ਕਰਕੇ ਜੱਥੇ ਪਠਾਲਾ ਚੱਠਾ ਨੀਵਾਂ ਹੈ ਉੱਥੇ ਭਾਉਲ ਆਪਣਾ ਇੰਨਾ ਕਿ ਮੈਂ ਬਾਲਟੀ ਜਿੰਨਾ ਉੱਚਾ ਹੈ ਜਾਏ ਚੱਕੇ ਨੇ ਆ ਬੱਦਰੀ ਟੁੱਟ ਗਈ ਚੱਠੇ ਪਰ ਪੰਪ ਵੱਜਿਆ ਛੋਟੇ ਲੋੜ ਦਾ।
ਹੋਰ ਕਿਆ? ਇਹ ਕਿੱਦਾਂ ਫੁੱਟ ਗਿਆ? ਫੁੱਟ ਹੇਠਾਂ ਗਿਰ ਗਿਆ ਫਿਰ ਤਾਂ ਫੁੱਟ ਗਿਆ।
ਪੰਪ ਦੇ ਹੋ ਗਏ ਦੋ ਜਦੇ ਬਰਫੀ ਮੰਗਣਾ।
ਬੱਖੀ ਬੱਖੀ ਭਰ ਵੱਜਿਆ, ਇਹ ਤਾਂ ਟੁੱਟਣਾ ਹੀ ਦਾ ਭਾਈ।
ਹੂੰ ਐ ਦੀ ਜਿਹੜੇ ਨੂੰ ਅੱਗ ਲੱਗੀ ਦੀ ਉਹ ਆ ਇਹ ਇਹਦੇ ਮੋਟਰਾਂ ਤੋਂ ਗਈਆਂ, ਬੈਟਰੀ ਗਈ।
ਫੇਰ ਹੈ
ਫੇਰ ਕਿ ਅੱਜ ਇਹਦਾ ਖੋਲ ਕੰਮ ਆ ਗਿਆ ਬਸ।
ਕੰਮ ਕਿਆ ਹੋਣੇ ਦਾ?
ਇਹਦਾ ਖੋਲ ਕੰਮ ਆ ਗਿਆ, ਸਮਾਨ ਕੱਢ ਕੇ ਦੂਏ ਦਾ ਦੂਏ ਮਾ ਪਾ ਲਿਆ ਜਿਹੜਾ ਆਪਣਾ ਪਹਿਲਾਂ ਖਰਾਬ ਤਾ।
ਅੱਛਾ, ਪੰਪ ਪੰਪ ਵਿੱਚ ਪਾਤੇ ਸਭ ਕੁਛ।
ਹਾਂ, ਉਹਦਾ ਸਮਾਨ ਕੱਢ ਕੇ ਇਹਦੇ ਚ ਪਾਤਾ ਹੁਣ, ਠੀਕ ਨੀ? ਜਿਹੜੀ ਦੋ ਪੰਪਾਂ ਦਾ ਇੱਕ ਪੰਪ ਬਣ ਗਿਆ ਬਸ।
ਠੀਕ ਆ।
ਹਾਂ, ਦੋ ਦਾ ਇੱਕ ਬਣ ਗਿਆ।
ਆ ਉਹਦੀ ਬਾਡੀ ਖਰਾਬ ਹੋ ਗਈ ਸੀ, ਬਾਡੀ ਆ ਦਿੱਤੀ ਉਹਨੂੰ, ਆਤਮਾ ਲੈ ਲਈ ਉਹਦੀ, ਸਰੀਰ ਦਾ ਪਾਤਾ।
ਹਾਂ ਬਸ ਆ ਬੋਡੀ ਦੇਤੀ। ਆਹ ਉਹਦੀ ਮੈਂ ਇਹਨੂੰ ਕਹੀ ਵੀ ਆ ਉਦੋਂ ਸਾਲਾ ਇੱਥੇ ਨਾ ਇੱਥੇ ਤੇ ਆਹ ਟੁੱਟੀ ਵੀ ਸੀ ਆਹ ਆਹ ਚੀਜ਼ ਬਾਈ ਇੱਥੇ ਤੇ ਟੁੱਟੀ ਆ ਬੱਦਰੀ। ਇਹ ਵੀ ਜਵਾਨ ਪਤਾ ਕਿਆ ਕਰੀ ਗਿਆ, ਟੋਲ ਦਾ ਫਰੀ ਗਿਆ ਇਹਨੂੰ। ਇਸ ਲਈ ਪਹਿਲਾਂ ਪੰਪ ਤਾਂ ਥੱਲੇ ਤਾਰ ਕੇ ਰੱਖ ਲਾ, ਜਾਂ ਨੂੰ ਦੂਈ ਟੁੱਟ ਕੇ ਗਿਰ ਗਿਆ ਜਦੇ ਦੋ ਹੋ ਗਏ ਨਾਲ ਦੇ।
ਹੂੰ ਚਲੋ ਹੁਣ ਅਸੀਂ ਸਾਰਾ ਕਰਨਾ।
ਆਹ ਸਾਰਾ ਕਿੱਲਾ ਕੱਢੂਗੇ ਹੁਣ, ਦੋ ਕਿੱਲੇ ਇੱਕ ਕਿੱਲਾ ਕੱਢ ਦੇਣਾ, ਇੱਕ ਇੱਕ ਕਿੱਲਾ ਸਵੇ ਨੂੰ।
ਕਿੱਲੇ ਦੋ ਕਿੱਲੇ ਇਹ ਕਿੰਨੇ ਪੰਪ ਲਾਉਂਦੇ ਆ ਕਿੱਲੇ ਦੇ?
ਹੁਣ ਆਦੇ ਸਿਆੜ ਗਿਣਦਾ ਫਿਰਦਾ ਕਿੰਨੇ ਲੱਗੂਗਾ ਸਿਰ ਭੁੱਲ ਗਿਆ।
ਹਾਂ
ਇੱਕ ਸੌ ਅਠੱਤੀ। ਚਾਰ ਲਾਈਨਾਂ ਲੱਗੀ ਜਾਣੀਆਂ ਨਾ।
ਹਾਂ, ਚਾਰ ਲਾਈਨਾਂ ਲੱਗਣੀਆਂ।
ਕਿੰਨੇ ਲਾਈਨਾਂ ਬਣੀਆਂ ਫਿਰ?
ਹੈਂ,
ਕਿੰਨੇ ਲਾਈਨਾਂ ਬਣੀਆਂ ਪੰਪ ਦੀਆਂ? ਕਿੰਨੇ ਸੇ?
ਚਾਰ ਚਾਰ ਲਾਈਨਾਂ ਦਾ ਪੰਪ ਲਾਇਆ ਏ, ਚਾਰ ਚਾਰ ਲਾਈਨਾਂ ਦਾ।
ਇੱਕ ਪੰਪ
ਹਾਂ, ਚਾਰ ਚਾਰ ਲਾਈਨਾਂ ਦਾ ਪੰਪ, ਸਤਾਰਾਂ ਪੰਪ ਇਹ ਬਣ ਕੇ ਸਤਾਰਾਂ ਸਤਾਰਾਂ ਚੌਂਤੀ ਪੰਪ ਲੱਗਣੇ ਆ।
ਚੌਂਤੀ।
ਠੀਕ ਆ, ਆਹ ਕੱਢੇ ਜੀ ਲਾਗ ਲਾਗ ਜਿਹੜਾ ਬਚ ਗਿਆ ਹੁਣ। ਬੜਾ ਬਰੀਕ ਅੱਖ ਬਹੁਤ ਜੰਮਦਾ, ਬਰੀਕ ਅੱਖ ਬਹੁਤ ਜੰਮਦਾ, ਬਹੁਤ ਜ਼ਿਆਦਾ।
ਹੂੰ।
ਹੁਣ ਸਾਰੇ ਨੂੰ ਸਟਾਪ ਲੱਗ ਜਾਣਾ। ਭਾਈ ਧੂੜ ਉੱਡਦੀ ਸਾਲੀ। ਮੈਂ ਕਹਿੰਦਾ ਕੱਖ ਭੇਜਣੇ ਹੁਣ ਚੱਲੇ ਨੇ, ਬਾਉਣ ਲੱਗਾ ਜਿਹੜਾ ਇਹਨੇ ਪਾਣੀ ਦਾ ਲਾਤਾ ਪਕਾਏ ਨੂੰ,
ਬਾਹਰ ਤੇ ਗਿੱਲਾ ਸੁੱਕ ਗਿਆ ਹੋਣਾ। ਅੱਗ ਤਾਂ ਅੱਗ ਤਾਂ ਪੈਂਦੀ ਆ।
ਧੂੜ ਉੱਡਦੀ ਹੈ ਸਾਲੀ। ਹੋਰ
ਪਾਣੀ ਛੱਡਿਆ ਵਾ ਥਾ,
ਪਾਣੀ ਛੱਡਿਆ ਹੋਇਆ ਤਾਂ ਚਾਰਾ ਬੀਜਣਾ ਹੋਣਾ ਮੱਕੀ।
ਉਹ ਗਿੱਲਾ ਖੇਤ ਹਲੇ ਉਹਦੇ ਗਿੱਲਾ ਗਿੱਲਾ ਹੀ ਗੁੰਨ ਹੋ ਜਾਣਾ।
ਹਾਂ
ਉਹ ਨਿਊਜ਼ਲ ਠੀਕ ਨਹੀਂ ਹੈਗੀ ਲੱਗਦੀ।
ਹੈ ਫੇਰ ਹੁਣ ਨਿਊਜ਼ਲ ਹੋਰ ਹੋਣੀ ਵੀ ਨਹੀਂ।
ਹਾਂ ਦੇਖ ਤਾਂ ਹਾਲੀ ਨਿਊਜ਼ਲ ਖਰਾਬ ਆ, ਉਹ ਕਰਦੀ ਆ ਨਾ, ਇੱਕ ਜਗ੍ਹਾ ਪਾਣੀ ਘੱਟ ਗੇਰਦੀ ਆ।
ਐ ਮੈਂ ਐ ਮੈਂ ਦੇਖਾਂ ਲੈ ਹੈਗੀ ਇਹਦੇ ਮੈਂ ਲੈ ਗੱਲੇ ਬਣ ਗਈ। ਵੀਡੀਓ ਹੈਗੀ ਆਪਣੇ ਕੋਲ, ਵੀਡੀਓ ਹੈਗੀ ਆ।
ਕਿਹੜੀ?
ਆਹ ਦੇ ਤਾਂ ਆਹ ਕਰ ਲੈ।
ਵਾਹ ਜੀ ਵਾਹ, Malkeet Bai
ਦੂਈ ਕਿੱਥੇ ਆ ਪਿੱਤਲ ਦੀ? ਪਿੱਤਲ ਬਾਹ, ਮੈਂ ਕਿਹਾ ਪਿੱਤਲ ਦੇ ਦੇ।
ਆ ਗਿਆ ਲੋਟ ਬਸ।
ਰੱਬੇ ਬੱਚੇ ਝਾੜਦਾ ਹੈ।
ਚਰੂਗਾ ਨਹੀਂ, ਅਸੀਂ ਕੰਮਾਂ ਮਾਰੇ ਹੋਏ ਆ।
ਫੇਰ ਉਹ ਨਹੀਂ ਨਾ ਚਾਰੇ ਜਾਂ ਪੁੱਠਾ ਹੋ ਕੇ ਗਿਰੇ ਫੁੱਟਿਆ।
ਆ ਲਿਆ ਗੱਲ ਬਣੀ ਹੁਣ, ਆ ਦੇ ਆ ਦੇ ਗੱਲ ਬਣੀ।
ਆ ਮਰ ਗਈ ਆ।
ਵਾਹ ਠੀਕ ਆ।
ਆਏ ਆ ਦੇਖਦਾ ਮੰਨਦਾ ਭਾੜੇ ਨੂੰ, ਦਿਮਾਗ ਹੈ ਦਿਮਾਗ।
ਕਹਿੰਦਾ ਨਿਊਜ਼ਲ ਬਗੈਰ ਗੱਲ ਨਹੀਂ ਬਣਦੀ, ਬਣਾਤੀ ਦੇਖ ਲੈ।
ਸਾਲਾ ਪੰਪ ਹੀ ਨਹੀਂ ਉਤਰਦਾ ਕਰਕੇ ਵੀਹ ਦਿਨ ਹੋ ਗਏ ਢੂਈ ਫਿਰਤੇ ਹੈ।
ਆਹ
ਮੈਂ ਵੀਹ ਦਿਨ ਹੋ ਗਏ ਸਾਲਾ ਪੰਪ ਨਹੀਂ ਉਤਰਦਾ ਢੂਈ ਫਿਰਤੇ।
ਅਰੇ ਸਾਡੇ ਢੂਈ ਪਤਾ ਪੰਪ ਮੰਨ ਕੇ ਚੱਲ ਵੀ ਤੂੰ ਪਰਸੋਂ ਨੂੰ ਉਤਰੂਗਾ ਹਨਾ, ਪਰਸੋਂ ਨੂੰ ਉਤਰ ਜੂਗਾ।
ਹੂੰ ਹੂੰ ਸਿਆੜ ਸਿਆੜ ਕਰਕੇ ਸਾਲਾ ਟਾਈਮ ਬਹੁਤ ਲੱਗਦਾ। ਹੁਣ ਕਿੱਲੇ 'ਚ ਸਤਾਰਾਂ ਪੰਪ ਲੱਗਣੇ ਦੇ ਅਠਾਰਾਂ ਸਿਆੜ ਸਿਆੜ ਨੂੰ। ਚੌਂਤੀ ਪੰਪ ਬਣੇ ਆ ਦੋ ਕਿੱਲਿਆਂ ਦੇ।
ਹਾਂ
ਚੌਂਤੀ ਪੰਪ ਇਹ ਹੋ ਗਏ। ਸਵੇਰੇ ਕਿੰਨੇ ਲਾ ਕੇ ਆਏ ਆ? ਵੀਹ ਪੰਪ, ਬਾਈ ਪੰਪ ਸਵੇਰੇ ਲਾਏ ਆ, ਬਾਈ ਸਵੇਰੇ ਲਾਏ ਆ, ਸਤਾਰਾਂ ਪੰਪ ਹੁਣ ਲਾਏ ਆ, ਉਨਤਾਲੀ ਪੰਪ ਹੋ ਗਏ।
ਸਵੇਰੋਂ ਬਾਈ। ਹਾਂ ਪਹਿਲੇ ਗਿਣਤੀ ਮਾਨੀ।
ਉਨਤਾਲੀ ਪੰਪ ਅੱਜ ਅੱਜ ਦੇ ਹੋ ਗਏ ਦੋਹਾਂ ਦੇ। ਸਿਆੜ ਸਿਆੜ ਕਰਨੀ ਆ ਪਰ ਆਏ ਆ ਗੰਨਾ ਬਚਾਓ ਰਹਿੰਦਾ, ਇਹ ਕੱਖ ਛੱਡਦੀ ਨਹੀਂ ਫਿਰ ਇਹ।
ਪਾਣੀ ਉੱਧਰ ਰੱਖ ਦੋ ਆਏ ਤੇ ਬਾਈ, ਇੱਥੇ ਰੱਖ ਦਵਾਂ। ਆਏ ਆ ਫਿਰ ਹੁਣ ਸਵਾਰ ਕੇ ਤਸੱਲੀ ਨਾ ਹੋਈ ਵੀ ਆਹੀ ਸਪਰੇਅ ਹੋਣੀ ਹੈ, ਨਾ ਗੜਾਈ ਨਾ ਸੀੜਨਾ ਹੈ।
ਬਸ ਕੁਛ ਨਹੀਂ ਹੋਣਾ ਹੁਣ ਬਸ।
ਫਿਰ ਰੱਬ ਸੁੱਖ ਰੱਖੇ ਪੰਜ ਸੌ Quintal ਕੱਢੂਗੇ, ਰੱਬ ਸੁੱਖ ਰੱਖੇ ਕੱਢ ਦੇਣਾ ਮਹਾਰਾਜ ਨੇ ਆ।
ਮਹਾਰਾਜ ਇਹਦੇ ਯਾਰ ਆਪਾਂ ਤਾਂ ਆਪਣਾ ਜੋ ਲਾ ਦੇਣਾ।
ਜ਼ੋਰ ਪੂਰਾ ਲਾਇਆ ਪਿਆ
ਪਾ ਚੱਲ ਪੰਪ ਕਿਹੜੇ ਚ ਪਾਉਣੀ ਆ?
ਹੈ।
ਦੋਹਾਂ ਚ ਪੈਣੀ ਹੱਲਾ
ਹਾਂ ਉਹ ਕੱਚਾ ਕੱਚਾ ਸਰਵਾ ਵੀ ਕਰ ਲੈ ਅੱਗੇ ਅੱਜ।
ਜ਼ੋਰ। ਕੱਚਾ ਸਰਬਤ ਉਹਨਾਂ ਨੇ ਕਰਨਾ ਹੀ ਆ, ਦੇਖਣਾ ਉਹਨਾਂ ਨੇ ਗੰਨਾ ਕਿਆ ਕੁਛ ਆ। ਕੱਚਾ ਸਰਬਤ ਤਾਂ ਹੋਣਾ ਹੀ ਆ ਬਾਈ।
ਯਾਨੀ ਮੈਨੂੰ ਹਿਸਾਬ ਲੱਗਦਾ ਵੀ ਮੈਨੂੰ ਆਏ ਲੱਗਦਾ ਵੀ ਗੰਨਾ ਨਾ ਬੂਲਣ ਵਾਲਾ ਘਟੂਗਾ ਗੰਨਾ ਹੁਣ, ਪਰ ਉੱਥੇ ਹੋਣਾ ਉਹਨਾਂ ਬੀਜ ਵੀ ਹੋ ਗਿਆ ਹਨਾ।
ਬੀਜ ਵੀ ਹੋ ਗਿਆ ਬਾਈ, ਵਧੂਗਾ ਹੀ, ਘਟਣਾ ਤਾਂ ਹੈ ਨਹੀਂ।
ਹਾਂ ਉਹਨਾਂ ਬੀਜ ਵੀ ਹੋ ਗਿਆ।
ਹੂੰ
ਆ ਦੇ ਵਾਹ,
ਚੱਲ ਚੱਲ। ਗੰਨੇ ਨੂੰ ਹਲੇ ਕੁਛ ਨਹੀਂ ਕਰਿਆ ਹੋਇਆ, ਕੋਈ ਰੇਹ ਨਹੀਂ ਪਿਆ ਹੋਇਆ ਇਹਦੇ ਚ, ਕੋਈ ਨਹੀਂ ਪਿਆ ਹੋਇਆ। ਇਹਦੇ ਚ ਇੱਕ ਸਪਰੇਅ ਡੀਲੇ ਦੀ ਹੋ ਗਈ ਤਰਫਾਲੀ ਘੁਮਾ ਕੇ, ਦੂਈ ਸਪਰੇਅ ਆਹ ਕਰਤੀ ਹੁਣ।
ਇਹਦੇ ਬਾਅਦ ਖਤਮ ਕੰਮ ਸਪਰੇਅ ਵਾਲਾ
ਠੀਕ ਆ, ਇਹ ਕਰੀ ਆਪਾਂ ਨੇ ਸਨਕੋਰ ਪਾਈ ਆ, ਅਲਟਰਾਜੀਨ ਕਰੀ ਆ ਤੇ ਲੋਡਸ ਕਰੀ ਆ। ਠੀਕ ਆ, ਹੁਣ ਇਹਦੇ ਬਾਅਦ ਰੇਹ ਸ਼ੁਰੂ ਹੋ ਜਾਣਾ ਗੰਨੇ 'ਚ ਪੈਣਾ। ਫਿਰ ਗੰਨਾ ਦੇਖੀ, ਹਲੇ ਤਾਂ ਗੰਨਾ ਕੁਛ ਨਹੀਂ ਲੱਗਦਾ, ਇਹ ਹੌਲਾ ਜਿਹਾ ਵਿਚਾਰਾ ਊਂ ਜੰਮਿਆ ਵਾ। ਠੀਕ ਆ, ਹਲੇ ਕੱਖ ਰੋਕਦੇ ਆ ਤਾਂ ਜੇ ਇਦਾਂ ਕੱਖ ਰੁਕ ਗਿਆ, ਰੇਹ ਪਾਏ ਦਾ ਫਾਇਦਾ ਤਾਂ ਜੇ ਕੱਖ ਨਹੀਂ ਹੋਊਗਾ ਗੰਨੇ 'ਚ, ਤਾਂ ਸਾਰਾ ਰੇਹ ਲੱਗਣਾ ਨਹੀਂ, ਅੱਧਾ ਤਾਂ ਕੱਖੇ ਖਾ ਜਾਂਦਾ ਸਾਲਾ ਵਿੱਚ। ਜੇ ਥੈਲਾ ਪਾਉਂਗੇ ਤਾਂ ਥੈਲਾ ਕੱਖ ਨੇ ਖਾ ਜਾਣਾ।
ਹੈਂ, ਉਹਦਾ ਫਾਇਦਾ ਹੀ ਨਹੀਂ ਕੋਈ।
ਤਾਂ ਹੀ ਤਾਂ ਪਹਿਲਾਂ ਸਪਰੇਅ ਨਾਲ ਕੱਖ ਰੋਕ ਕੇ ਇਹਦਾ ਫੇਰ ਰੇਹ ਪਾਉਣਾ, ਫਿਰ ਸਾਰਾ ਗੰਨੇ ਨੂੰ ਲੱਗੂਗਾ।
ਜਿਹੜਾ ਜਿਹੜਾ ਕੱਖ ਹੈ ਨਾ ਬਾਈ, ਉਹ ਫਟੇਰਾ ਫਟਾਰਾ ਵੀ ਰੋਕਦਾ ਹੋਵੇ, ਖੇਤ ਚੀੜਾ ਹੋ ਜਾਂਦਾ, ਗੰਨਾ ਫੁੱਟਦਾ ਨਹੀਂ ਉੱਕਣਾ।
ਹੂੰ
ਹੁਣ ਇਹਨੇ ਪੋਲੇ ਪੋਲੇ ਮੈਂ ਗੰਨੇ ਨੇ ਫੁੱਟਣਾ ਫਿਰ, ਹੈ ਕਿ ਨਹੀਂ?
ਭਰ ਗਿਆ। ਹਾਂ
ਭਰ ਗਿਆ।
ਚੱਲ, ਉਹ ਕੋਈ ਗੱਲ ਨਹੀਂ, ਚੱਲੀ ਚੱਲ ਹੌਲੀ ਹੌਲੀ। ਚੌਥਾ ਪੰਪ ਚੱਲਿਆ, ਬਾਰਾਂ ਪੰਪ ਰਹਿ ਗਏ।
ਗਿਆਰਾਂ ਸਤਾਰਾਂ ਦੇ, ਹਾਂ ਤੇਰਾਂ ਰਹਿ ਗਏ, ਤੇਰਾਂ ਰਹਿ ਗਏ।
ਹੈਂ ਲੈ ਤੇਰਾਂ ਰਹਿ ਗਏ।
ਉਧਰ ਤੇ ਆਉਣਾ ਪਊਗਾ।
ਹਾਂ ਹੌਸਲਾ ਨਾ ਸਿੱਟ ਹਲੇ,
ਓਏ ਆਪਾਂ ਨਹੀਂ ਹੌਸਲਾ ਸਿੱਟਦੇ।
ਉੱਧਰ ਤੇ ਹੀ ਆਉਣਾ ਪੈਣਾ ਹੁਣ ਤਾਂ। ਤਿਆਰ ਤਿਆਰ ਆ।
ਇਹਨੂੰ ਕਹਿੰਦੇ ਥੋੜਾ ਅੱਗੇ ਤਾਂ ਬਾਹ ਥੱਕ ਜਾਂਦੀ, ਇਹਨੂੰ ਕਹਿੰਦੇ ਹੱਥ ਮਾਰਨਾ ਪੈਂਦਾ ਵੀ ਬਾਹਾਂ ਕਰਨਾ ਪੈ ਜਾਣਾ, ਇਹਦਾ ਚੱਲਦੀ ਆ ਮੋਟਰ। ਹੋ ਠੀਕ ਹੈ।
ਆ ਵੀ ਪੰਪ ਲੋਡ ਚੱਲਦਾ ਹੁਣ, ਆ ਵੀ ਠੀਕ ਚੱਲਦਾ।
ਹੈ ਵਧੀਆ ਵਧੀਆ। ਇਹਦੀ ਵੀ ਸ਼ਾਇਦ ਆ ਗਈ ਅੱਜ, ਫੁੱਟਿਆ ਇਹਦੀ ਵੀ ਸ਼ਾਇਦ ਆ ਗਈ। ਹੋ ਕੌਣ ਹੈ? ਹੈ
ਪੰਪ ਕਹਿੰਦਾ ਦੇ ਸ਼ਾਮ ਨੂੰ, ਕਹਿੰਦਾ ਚਾਰ ਕ ਪੰਪ ਲਵਾਏ ਜਾ।
ਹਾਂ ਹਾਂ
ਮੈਂ ਇੱਥੇ ਆਪਣੀ ਬੱਸ ਹੋਈ ਵੀ ਤੇਰੇ ਲਵਾ ਦੇ ਚਾਰ ਪੰਪ।
ਹਾਂ ਕਹਿੰਦੇ ਸਾਡੇ ਖੱਚਰ ਮੈਂ ਸਾਡਾ ਪਿੱਛੂ ਤੋਂ ਚਾਰ ਪੰਜ ਦਿਨ ਹੋ ਗਏ।
ਭੈਣ ਚੋ ਮੈਂ ਦਸ ਦਿਨ ਹੋ ਗਏ।
ਹਾਂ ਹਾਂ
ਜਵਾਬ ਫੜੀ ਦੇ ਨਾ ਕਿਸੇ ਫੁੱਦੂਆ। ਉਹ ਜਵਾਬ ਨਹੀਂ ਦਿੰਦਾ ਕਿਸੇ ਨੂੰ ਵੀ, ਕਹਿ ਲਵਾ ਦੇਣਾ ਭਾਈ, ਕਿ ਤੂੰ ਮੈਨੂੰ ਲਵਾ ਦੇ।
ਗੱਲ ਤਾਂ ਰਹੀ ਆ।
ਜਵਾਬ ਨਹੀਂ ਦਿੰਦਾ ਕਿਸੇ ਨੂੰ ਵੀ।
ਕਿਆ ਬਾਪ ਪਤਾ ਕਹ ਬੰਮੇ ਵਾਲਾ ਲੈ ਲੈ ਯਾਰ ਹੁਣ।
ਜਵਾਬ ਨਾ ਦੋ, ਕਹਿ ਤੂੰ ਮੈਨੂੰ ਲਵਾ ਦੇ ਬਾਈ, ਮੈਂ ਤੀਹ ਪੰਪ ਹੈ, ਕਹਿ ਤਿੰਨ
ਹੈਲੋ ਹਾਂ
ਕੋਈ ਨਾ ਬਿੰਦਰ ਨਾਲ
ਚਾਰ ਮੈਂ ਲਵਾ ਦਿੰਦਾ।
ਆ ਕੇ ਫਿਰ ਚਾਲੀ ਘੋਲ ਲੋ ਇਕੱਠੇ ਹੀ, ਇਕੱਠੇ ਚਾਲੀ ਘੋਲ ਲੋ ਫਿਰ ਆ ਗਿਆ ਬੰਦਾ।
ਆ ਇਕੱਠੇ ਘੋਲੂਗਾ।
ਠੀਕ ਨਹੀਂ ਗੱਲ ਲੱਗਾ? ਠੀਕ ਨਹੀਂ ਜਵਾਬ ਨਾ ਦੋ, ਗੱਲ ਮੇਰੀ ਠੀਕ ਹੈ।
ਹੋਰ ਕਿਆ, ਜਵਾਬ ਥੋੜੀ ਦੇਣਾ ਕਿਸੇ ਨੂੰ।
ਚੱਲ ਫਿਰ ਚਾਲੀ ਘੋਲ ਲੈ ਭਾਈ, ਆ ਜਾ ਹੁਣ।
ਦੇਖੋ ਜੀ
ਕਰ ਫੋਨ ਜਦੀ ਨੂੰ
ਹੈ
ਰਿਜ਼ਲਟ ਬਹੁਤ ਟੌਪ ਦਾ ਦਵਾਈ ਦਾ ਗੱਗੇ।
ਫੋਨ ਕਰ, ਕਹਿ ਉਹਨੂੰ, ਕਹਿ ਮੈਂ ਲਵਾ ਦੇਣਾ ਪੰਪ, ਕਹਿ ਤੂੰ ਮੈਨੂੰ ਲਵਾ ਦੇ।
ਹਾਂ ਕਾਹ ਆਏ ਕਰ, ਮੈਂ ਤੈਨੂੰ ਲਵਾਉਂਦਾ ਕਿ ਸਿਰ ਚਾਲੀ ਪੰਪ ਮੇਰੇ ਨਾਲ ਲਵਾ।
ਪੂਰਾ ਕਹਿਣਾ ਉਹ ਬਾਬਾ ਬੱਸ ਕਰ,
ਹਾਂ
ਕਿ ਜਿੰਨੇ ਵੀ ਕਿ ਤੇਰੇ
ਪੂਰੇ ਕਹਿਣਾ ਉਹ ਬਾਬਾ ਬੱਸ ਕਰ।
ਹਾਂ ਹਾਂ ਕਿ ਸਾਰੇ ਲਵਾਉਂਗੀ ਨਹੀਂ ਸੁਰੇ ਕਰਨੀ ਹੋਈ।
ਗਾਹਾਂ ਤੈਨੂੰ ਲੋੜ ਹੋਈ ਕਿ ਮੈਂ ਹਰ ਪੰਪ ਲਵਾਉਂਗਾ ਤੈਨੂੰ। ਆ ਕਹਿ ਮੈਂ ਇੱਕ ਇੱਕ ਵੀ ਕਰਾ ਦੇ ਬਸ।
ਹਾਂ ਕਹ ਦੋ ਦਾ ਵੀ ਨਹੀਂ ਕਰਨੀ, ਦੋ ਆ ਜਾਓ ਪੁੱਤ, ਅਸੀਂ ਦੋ ਆ ਜੂਗੇ ਨਾ। ਠੀਕ ਹੈ ਗੱਲ, ਠੀਕ ਨਹੀਂ ਗੱਲ?
ਹੋਰ ਕਿਆ,
ਅਸੀਂ ਤਾਂ ਰਹਿ ਤਿਆਰ ਹੈ, ਤੂੰ ਅਸੀਂ ਤੁਹਾਡੇ ਨਾਲ ਕਰਾਂਦੇ, ਤੁਸੀਂ ਸਾਡੇ ਨਾਲ ਕਰਾ ਦਿਓ ਬਾਤ ਦੀ।
ਤਾਂ ਹੁਣ ਦਵਾਈ ਪਾ, ਦਵਾਈ ਪਾ ਲਈ ਦੋ ਪੰਪਾਂ 'ਚ।
ਠੀਕ ਨਹੀਂ ਗੱਲ ਕਰਕੇ
ਪੰਪ ਪੂਰਾ ਮੁਕਾ ਕੇ ਆਇਆ ਕਰੋ।
ਕਿਤੇ ਪਾਣੀ ਦੀ ਕਿ ਉਹ ਕਿਤੇ ਪਾਣੀ ਦੀ ਪੰਪ ਲਵਾ ਦੇਵੇ, ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਸਭ ਰਗੜ ਦੇਣਾ ਨੀਚੇ, ਗੰਨਾ ਨਾ ਰਗੜੋ ਜੋ ਬਸ।
ਉਹ ਪੰਪ ਦਵਾਈ ਜ਼ਿਆਦਾ ਪਈ ਜਾਂਦੀ ਹੈ, ਸਾਫ ਕਹਿ ਲਓ ਆਇਆ ਪੰਪ ਮੁਕਾ ਕੇ ਆਇਆ ਕਰੋ।
ਬਸ ਰੇਸ ਵਧਾ ਦੇਣੀ ਪੰਪ ਦੀ ਥੋੜੀ ਜਿਹੀ ਹੁਣ, ਥੋੜੀ ਜਿਹੀ ਰੇਸ ਵਧਾ ਦੇਣੀ ਸੀ ਹੁਣ।
ਉਹ ਦਵਾਈ ਦੀ ਡੋਜ਼ ਵਧੀਆ ਨਹੀਂ ਨਹੀਂ ਉਹ ਪੌ ਤੋਂ ਉਨੀ ਉਹ ਚੱਕਰ ਤਾਂ ਕੋਈ ਨਹੀਂ ਉੱਥੇ, ਕਿਆ ਗੰਨੇ ਫੁੱਕ ਜੂਗਾ ਉੱਥੇ,
ਚੱਕਰ ਨਹੀਂ ਕੋਈ ਵੀ, ਕੋਈ ਚੱਕਰ ਨਹੀਂ ਕਿਸੇ ਦੇ। ਗੰਨਾ ਨਹੀਂ ਫੁਕਦਾ, ਗੰਨਾ ਨਹੀਂ ਫੁਕਦਾ, ਗੰਨਾ ਨਹੀਂ ਫੁਕਦਾ।
ਤੇ ਗੰਨਾ ਫੂਕ ਗਿਆ, ਕਿਆ ਕਰਨਾ ਫਿਰ?
ਚੱਕਰ ਤਾਂ ਗਿਆ ਹੋਣਾ।
ਜਿਹੜਾ ਗੱਗਿਆ ਬਰੀਕ ਬਰੀਕ ਜੰਮਦਾ ਹੁਣ ਸਭ ਸਾਫ, ਲੀਲਾ ਵੀ ਸਾਫ ਜਿਹੜਾ ਰਹਿਣਾ ਮਾੜਾ ਮੋਟਾ। ਲੀਲਾ ਦਾ ਬਹੁਤ ਖਿੱਚਤਾ ਦਵਾਈ ਨੇ ਉਹਨੇ,
ਕੱਢਿਆ ਕਿਹੜਾ ਡੀਲਾ ਤਾਂ ਖਤਮ ਹੋ ਗਿਆ।
ਲੀਲਾ ਤਾਂ ਖਤਮ ਜਿਹੀ ਆ ਬਸ।
ਨਹੀਂ ਤਾਂ ਸਾਲਾ ਗੰਨਾ ਦਿਖਦਾ ਨਹੀਂ ਤਾਂ ਡੀਲਾ ਬਹੁਤ ਹੁੰਦਾ ਤੇ।
ਹੋਰ
ਇਹਨੇ ਧਰਤੀ ਵੀ ਪੋਲੀ ਕਰ ਦੇਣੀ ਜਿਹੜੀ ਆ ਪੈਂਦੀ ਆ ਵਿੱਚ।
ਉਹ ਤਾਂ ਹੋਊਗੀ ਉਹ। ਅਜਾ ਵੀ ਨਹੀਂ ਹੋਊ, ਲੱਖ ਰੁਪਏ ਦਾ ਸਮਾਨ ਆ ਗਿਆ ਸਾਲਾ ਗੰਨੇ ਦਾ, ਇਹ ਧਰਤੀ ਬੋਲੀ ਹੋਊਗੀ ਨਹੀਂ।
ਲੱਖ ਰੁਪਈਏ ਦਾ ਆ ਗਿਆ ਸਮਾਨ ਮੇਰਾ ਪੂਰਾ ਵਿੱਚੇ ਰੇਹ ਰੂ ਸਪਰੇਆਂ, ਲੱਖ ਰੁਪਈਏ ਦਾ ਸਮਾਨ ਆ ਗਿਆ ਸਾਰਾ, ਆ ਗਿਆ ਲੱਖ ਰੁਪਈਏ ਸਪਰੇਅ ਰੂ ਪਾ ਕੇ।
ਇੱਕ ਲੱਖ ਰੁਪਏ ਦਾ ਆ ਗਿਆ ਗੰਨੇ ਗੰਨੇ ਦਾ ਹੈ। ਫੇਰ ਹਾਂ
ਬੱਟਣਾ ਵੀ ਤਾਂ ਹੀ ਹੈ ਫਿਰ।
ਉਹਦਾ ਹੈ ਉਹ ਹੈ ਬੱਚਣਾ ਦਾ ਹੈ ਉਹ ਭਾਈ।
ਬਟਣੇ ਦਾ ਹਲੇ ਪਤਾ ਨਹੀਂ, ਬਟਾਉਣੇ ਵਾਲਾ ਮਹਾਰਾਜ ਆ, ਖਰਚਾ ਕਰਦਾ ਇੰਨਾ ਧੰਦਾ।
ਬੱਟੀ ਜਾਈ ਜਾਂਦਾ, ਆਟੇ ਵੱਧ ਚੱਲੀ ਜਾਂਦਾ, ਬਸ ਜੰਗ ਨਾ ਲੱਗੇ ਫਿਰ ਤਾਂ ਫੇਰ ਫੇਰ ਵਾਟਰ ਹੋ ਗਏ।
ਸੁੱਖ ਸਾਂਦ ਚਾਹੀਦੀ ਹੈ, ਕਹਿੰਦਾ ਸੁੱਖ ਸਾਂਦ ਚਾਹੀਦੀ ਘਾਟੇ ਵੱਧ ਕੇ ਜ਼ਿੰਦਗੀ ਨਾਲ।
ਉਹੀ ਕਹਿੰਦਾ ਜਿਵੇਂ ਜੰਗ ਹੀ ਲੱਗੇ ਬਸ।
ਆ ਜੰਗ ਦਾ ਸਾਲਾ ਖਤਰਾ ਹੋਇਆ ਪਿਆ ਹੁਣ ਹੈ।
ਇਹ ਤਾਂ ਹੈ ਖਤਰਾ।
ਕਹਿੰਦਾ ਬੰਦਾ ਕਹਿੰਦਾ ਕਹਿੰਦਾ ਘੱਟੇ ਵੱਧ ਚੱਲੀ ਗਿਆ ਕਰਦੇ, ਕਹਿੰਦਾ ਮਹਾਰਾਜ ਪੈਸੇ ਜੇ ਘੱਟੇ ਦੇ ਦੀ, ਕਹਿੰਦਾ ਚੰਗੇ ਕੰਮ ਪਰ ਲਵਾ ਦੀ, ਕਿਤੇ ਬਿਮਾਰੀ ਠਮਾਰੀ ਪਰ ਨਾ ਲਵਾਈ।
ਹਾਂ ਬਿਮਾਰੀ ਠਮਾਰੀ ਕਰਨਾ ਲੱਗਣ ਚੰਗੇ ਪਾਸੇ ਨੂੰ ਲੱਗ ਜਾਣ। ਲੱਗੇ ਆਉਂਦੀ ਠੰਡੀ ਹਵਾ ਹੈ
ਆ ਬੜਾ ਉੱਠਿਆ ਉਹਦੇ ਉਹ ਹੋਰ ਦਾ ਚਾਚਾ ਬਾਈ ਤੇ ਉਹ ਗੰਨਾ ਉਹਦਾ ਇਹ ਆ ਗੰਨਾ ਜੈਲੇ ਦਾ ਵਧੀਆ ਚੱਲਦਾ ਇਹ ਬ- ਉਹ ਵਾਲਾ ਹੈ, ਇਹ ਬੈੱਡ ਵਾਲਾ।
ਕਿਆ ਆ ਜੈਲਾ ਆ ਗਿਆ ਕਹਾ। ਇਹ ਬੈੱਡ ਵਾਲਾ ਦੂਰ ਵਾਲਾ ਦੇਖੀ ਇਹਨੇ ਵੀ ਗੰਨਾ ਸਾਫ਼ ਕਰਿਆ ਪਿਆ ਇਹਨੇ ਦਵਾਈਆਂ ਕਰਕੇ ਪੂਰੇ।
ਹਾਂ ਵਧੀਆ ਹੋਇਆ ਗੰਨਾ ਇਹ ਵੀ।
ਇੱਥੇ ਲਾਈ ਵੀ ਨਿਸ਼ਾਨੀ ਪਿੱਛੇ ਦੇਖ ਲੈ।
ਪਾਣੀ ਬਹੁਤ ਹਿਸਾਬ ਦਾ ਲਾਉਂਦਾ ਭੈਣ ਦੇ ਨਜ਼ਾਰੇ ਨਾਲ ਆਏ। ਆਪਣੇ ਵਾਲਿਆਂ ਦੀ ਵੀਹ ਵੀਹ ਲੀਟਰ ਦੀ ਟੈਂਕੀ ਆ, ਪੱਚੀ ਦੀ ਦੀ ਟੈਂਕੀ ਲਾਈ ਸੀ।
ਲੈ ਭਾਈ ਖਤਮ ਹੋ ਗਿਆ। ਲੈ ਇਹ ਸੜੀ ਦਾ ਝਿੱਗ ਜ਼ਿਆਦਾ ਬਣਾਉਂਦੀ ਦਵਾਈ, ਝਿੱਗ ਬਣਦੀ ਆ ਫਿਰ ਪੰਪ ਵਿੱਚ ਹਵਾ ਲੈ ਜਾਂਦਾ, ਰੋਕ ਕੇ ਫੇਰ ਚਲਾਉਣਾ ਦੱਬਣਾ ਪੈਂਦਾ। ਝਿੱਗ ਮਰੇ ਨਾ ਝਿੱਗ, ਦਿਨ ਵੀ ਗਿਆ, ਪੰਛੀ ਲਾ ਕੇ ਘਰ ਨੂੰ ਜਾਣਾ ਸੀ ਵੀ ਚੱਲੇ ਹੁਣ। ਹੋ ਗਏ ਪੰਛੀ ਵੀ ਆਪਣੇ ਆਲਣੇ ਨੂੰ, ਅਸੀਂ ਵੀ ਆਪਣੇ ਆਲਣੇ ਨੂੰ ਚੱਲੇ। ਆ ਜਾ ਆ ਜਾ, ਗਏ ਹੁਣ ਤਾਂ ਘੁੱਗੀਆਂ ਘਟਾਰਾ ਘਰ ਨੂੰ। ਦੇਖ ਕਿੱਕਣਾ ਜਾਂਦੇ ਆ ਇਕੱਠੇ। ਅੱਛਾ ਇੱਕ ਗੱਲ ਦੇਖ ਲੈ, ਇਹਨਾਂ ਪਰ ਆਲਣਾ ਨਹੀਂ ਬਣਾਉਂਦਾ ਹੈਗਾ ਕੁਝ ਵੀ। ਜਿਹੜੇ ਪਪੂਲਰ ਹੈ, ਪਪੂਲਰਾਂ ਪਰ ਕੋਈ ਆਲਣਾ ਨਹੀਂ ਹੈਗਾ, ਦਰਖਤ ਬੜੇ ਜਿਹੜੇ ਉਹਨਾਂ ਪਰ ਆਲਣਾ ਹੈ।
ਉਹਨੂੰ ਪਤਾ ਹੀ ਵੱਢ ਦੇਣੇ ਉਹਨੇ ਪੰਜ ਸੌ ਰੁਪਏ।
ਹੈਂ ਇਹਨਾਂ ਨੂੰ ਪਤਾ, ਪੱਕੀ ਗੱਲ ਹੈ।
ਉਹਨੂੰ ਪਤਾ ਹੀ ਪੰਜ ਸੌ ਰੁਪਏ ਵੱਢ ਦੇਣੇ ਆ। ਹੁੰਦੇ ਐ ਤਾਂ ਨੇ ਵੈਸੇ ਬਹੁਤ ਘੱਟ ਹੁੰਦੇ ਆ।
ਘੱਟ ਹੈ ਪਪੂਲਰ ਪਰ।
ਹਾਂ, ਇਹਨੂੰ ਫਸ ਪਦਾਰਥ ਦਰਖਤ ਯਾਰ ਇਹਨੂੰ ਸੈਂਸ ਹੁੰਦੀ ਹੈ ਵੀ ਜਿਹੜਾ ਚੀਜ਼ ਜ਼ਿਆਦਾ ਦੇਰ ਟਿਕਣ ਵਾਲੀ ਹੈ।
ਜਿਹੜੇ ਪੁਰਾਣੇ ਦਰਖਤ ਆਪਣੇ ਟਾਹਲੀਆਂ, ਅੰਬ, ਇਹ ਜਿਹਾ ਪਰ ਜ਼ਿਆਦਾ ਹੈ। ਯਾਰ ਜੇ ਬੰਦੇ ਨੂੰ ਬੰਦੇ ਨੂੰ ਅਕਲ ਹੈ, ਪੰਛੀ ਨੂੰ ਵੀ ਤਾਂ ਅਕਲ ਹੈ, ਸਭ ਨੂੰ ਹੁੰਦੀ ਹੈ, ਹੈ ਕਿ ਨਹੀਂ?
ਉਹ ਨਾਲੇ ਆਪਣੇ ਘਰ ਦੇ ਸਭ ਨੂੰ ਹੁੰਦੀ ਆ। ਹਾਂ
ਉਹਨਾਂ ਨੂੰ ਪਤਾ ਵੀ ਪੂਲਰ ਚਾਰ ਸਾਲ ਦਾ ਮਨਿਆਦ ਹੈ, ਤਿੰਨ ਸਾਲ ਦੀ।
ਹਾਂ
ਜਿਹੜੇ ਹੁਣ ਇਹੋ ਜਿਹੇ ਦਰਖਤ ਨੇ ਲੰਬੀ ਮਨਿਆਦ ਹੈ। ਹੋ ਚੱਲ ਰਹਿ ਗਿਆ ਸਵੇਰ ਵਾਲੀ ਉੱਤੇ ਮੈਂ ਮਾਰਨੀ ਕੱਢ ਕੇ ਅਸੀਂ। ਹੁਣ ਜਾ ਕੇ ਪੰਪ ਲਿਆਉਣਾ ਪੈਣਾ, ਇੱਕ ਪੰਪ ਲਿਆਉਣਾ ਪੈਣਾ ਨਵਾਂ। ਹੁਣ ਅਗਲਾ ਕਹਿੰਦਾ ਮੈਨੂੰ ਵੀ ਚਾਹੀਦਾ ਭਾਈ ਪੰਪ, ਸਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਸਾਡਾ ਕਿਹੜੇ ਇੱਕ ਦਿਨ ਦਾ ਕੰਮ ਹੈ, ਹੈ ਕਿ ਨਹੀਂ?
ਹੂੰ
ਮੈਂ ਕਿਹਾ ਇੱਕ ਨਵਾਂ ਹੀ ਚੱਕ ਲਿਆ ਜਾ। ਇਹਨੂੰ ਕਿਹਾ ਮੈਂ ਜਾ ਕੇ ਰੋਪੜ ਤੇ, ਠੀਕ ਨਹੀਂ, ਜਿੰਨੇ ਹੋਣੀ ਨਾ ਜਾਣਾ, ਮੈਨੂੰ ਦੁਕਾਨਾਂ ਬੰਦ ਹੋ ਜਾਣੀਆਂ।
ਹਾਂ ਨਾ ਠੀਕ। ਮੈਂ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ, ਖੁੱਲ੍ਹੀਆਂ ਰਹਿੰਦੀਆਂ।
ਹੈ ਨੌ ਵਜੇ,
ਗਰਮੀ ਦਾ ਟਾਈਮ ਆ ਅੱਠ ਨੌ ਤਾਂ ਨਾਰਮਲ, ਅੱਠ ਤਾਂ ਨਾਰਮਲ ਹੈ ਰੋਪੜ।
ਆਹੋ
ਟਾਈਮ ਵੀ ਖਾਸਾ ਹੋ ਗਿਆ ਨਾ, ਸੱਤ ਸਵਾ ਸੱਤ ਹੋ ਗਿਆ ਨਾ।
ਸੱਤ ਵੱਜ ਗਏ ਨੇ ਭਾਈ, ਸੱਤ ਵੱਜ ਗਏ, ਬਸ ਦੋ ਮਿੰਟ ਰਹਿ ਗਏ।
ਬਸ ਉਹੀ ਕਹਿੰਦਾ ਟਾਈਮ ਵੀ ਦਿਨ ਦਿਨ ਲੇਟ ਛਿਪਦਾ ਅੱਧਾ ਘੰਟਾ, ਫਿਰ ਰੱਬ ਪੂਰਾ ਟਾਈਮ ਆ।
ਸੱਤ ਅੱਧਾ ਘੰਟਾ ਨਹਾਉਣੇ ਮੀਂਹ ਦਾ, ਨਹਾਉਣੇ ਨੂੰ ਅੱਧਾ ਘੰਟਾ ਲੱਗ ਜਾਣਾ।
ਉਹ ਕੀ ਜਿਹੜੇ ਪਤਾ ਗੱਲ ਲੱਗਿਆ ਜਿਹੜਾ ਹੁਣ ਆ ਮਸ਼ੀਨ ਆਪਾਂ ਉੱਪਰ ਦੁਕਾਨ ਹੈ,
ਹੈ ਕਿਹੜਾ ਤਾਂ ਉਹ ਲਿਆਉਣਾ ਹੀ ਨਹੀਂ ਦਾ ਯਾਰ।
ਪੰਪਾਂ ਪੁੰਪਾਂ ਵਾਲਾ ਦਾ ਗਾਹਕ ਰਾਤ ਦਾ ਘੱਟ ਹੈ।
ਹਾਂ
ਤੇ ਦੂਆ ਇਹ ਕਰਿਆਨੇ ਕੋਲ ਲੱਲਮ ਗੱਲਮ ਹੋਰ ਸਬਜ਼ੀ ਸੁਬਜ਼ੀ ਰਾਤ ਦੇ ਗਾਹਕ ਹੁੰਦੇ ਆ।
ਨਹੀਂ ਨਹੀਂ, ਦਵਾਈਆਂ ਵਾਲੀ ਤਾਂ ਖੁੱਲੀ ਰਹਿੰਦੀ ਹੈ ਨੌ ਦਸ ਵਜੇ ਹੀ, ਉਹਨਾਂ ਦੀ ਉਹ ਦੁਕਾਨ ਹੈ ਪੰਪ ਵਾਲੀ।
ਆ ਉਹੀ ਕਹਿੰਦਾ ਵੀ ਪੰਪ ਵਾਲੇ ਦੀ ਨਹੀਂ, ਜਿਹੜੀ ਅੰਦਰ ਆ ਖਾਲਸਾ ਵਾਲਾ ਉਹ ਹੈ।
ਹਾਂ ਉਹਨਾਂ ਦੀ ਉਹ ਆਹੋ ਜਿੱਥੇ ਪੰਪ ਲਿਆਉਣਾ।
ਮੈਨੂੰ ਨੀ ਲੱਗਦਾ ਖੁੱਲੀ ਹੋਊਗੀ ਉਹ ਅੱਠ ਨੌ ਵਜੇ ਤੱਕ।
ਨਾ ਨਾ ਖੁੱਲੀ ਹੁੰਦੀ ਯਾਰ,
ਖੁੱਲੀ ਹੁੰਦੀ ਆ ਨੌ ਦਾ।
ਅੱਠ ਨੌ ਤਾਂ ਨਹੀਂ ਹੁੰਦੀ।
ਨੌ ਦਸ ਵਜੇ ਤੱਕ ਖੁੱਲੀ ਰਹਿੰਦੀ ਹੈ।
ਦਵਾਈ ਦਵਾਈਆਂ ਵੇਚਣ ਤਾਂ ਖੋਲ੍ਹ ਰੱਖਦੇ ਆ, ਪੰਪ ਵਾਲੇ ਨਹੀਂ ਖੋਲ੍ਹਦੇ।
ਆਹੋ
ਬਾਕੀ ਜਾਇਆ ਫੋਨ ਕਰਕੇ ਜਾਇਆ, ਫੋਨ ਕਰ ਲਾ,
ਹੈ ਆਹ ਫੋਨ ਕਰਕੇ ਜਾਵੇ।
ਫੋਨ ਕਰਕੇ ਨੰਬਰ ਹੋਣਾ ਪੰਪ ਉੱਪਰ ਲਿਖਿਆ ਵਾ, ਫੋਨ ਕਰ ਲੈ ਭਾਈ ਮੈਂ ਆਉਣ ਲੈ ਕੇ ਪੰਪ ਭਾਈ।
ਨਾ ਨਾ ਠੀਕ ਹੈ, ਖਾਲੀ ਮੁੜਨੇ ਨਾਲੋਂ
ਹਾਂ ਜਾਣਾ ਵੀ ਇੰਨੀ ਵਾਟ ਪਾ ਕੇ।
ਖਾਲੀ ਮੁੜਨੇ ਨਾਲੋਂ ਤਾਂ ਠੀਕ ਹੈ।
ਬਾਲਟੀ ਉਰੀ ਰੱਖ ਦਿੰਦੇ ਆ।
ਆ ਵੀ ਰੱਖ ਦੇ।
ਲਿਆ ਉਧਰ ਵਾਲੀ ਤਾਰ ਪਟਾਕਾ ਮਾਰ ਗਈ।
ਕਿਹੜੀ?
ਉਹ ਵੀ ਘਰਾਂ ਦੂਜਾ ਕੋਲ ਤੇ ਉਹ ਦੇਖਦੇ ਆ ਕਿਆ ਬਣਦਾ ਉਹਦਾ ਜਾ ਕੇ। ਕਹਿੰਦੇ ਲਾਈਟ ਨਾ ਠੀਕ ਆਪਣੀ।
ਤੁਹਾਡੀ ਭੱਜੀ ਹੋਤੇ ਭੱਜੀ ਕਿਸੇ ਦੀ।
ਨਾ ਮੈਂ ਨਹੀਂ ਹੋਗਾ।
ਜਾਂ ਕੱਲ ਨੂੰ ਨਿਬੜ ਜੂ ਇੱਥੇ, ਪਰਸੋਂ ਨੂੰ ਭਾਲ ਜਾਰੂਗੇ ਫੇਰ।
ਹੋਰ।
ਇਹੀ ਕੰਮ ਹੈ, ਹੋਰ ਕੰਮ ਤਾਂ ਹੈ ਹੀ ਨਹੀਂ ਹਲੇ। ਤੂੜੀ ਤਾਂ ਬਾਅਦ ਵਿੱਚ ਦੇਖਣੀ, ਪਹਿਲਾਂ ਸਪਰੇਅ ਦਾ ਕੰਮ ਨਿਬੇੜ ਕੇ, ਹੈ ਕਿ ਨਹੀਂ? ਹਾਂ।